ਇਹਦੇ ਪੂਰਾ ਸਾਲ ਪਰ ਚੱਲਣਗੇ ਜਿਹਦੇ ਅੰਦਰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਹਰ ਇੱਕ ਵਿਅਕਤੀ ਤੱਕ ਪਹੁੰਚਾਉਣ ਦਾ ਪੂਰਾ ਯਤਨ ਕਰਾਂਗੇ ਚਾਹੇ ਸਕੂਲ ਹੋਣ ਕਾਲਜ ਹੋਣ ਯੂਨੀਵਰਸਿਟੀਆਂ ਹੋਣ ਹਰ ਜਗ੍ਹਾ ਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਜਿਹੜਾ ਉਹ ਪੁੱਤਰ ਦਾ ਭਗਵੰਤ ਸਿੰਘ ਮਾਝੀ ਦੀ ਗਵਾਹੀ ਇਸ ਪ੍ਰੋਜੈਕਟ ਨੂੰ ਜਿਹੜਾ ਉਹਦੀ ਸ਼ੁਰੂਆਤ ਹੋਈ ਆ ਅੱਜ ਸੀਲ ਡੀਡ ਰਜਿਸਟਰਡ ਹੋ ਚੁੱਕੀ ਆ ਔਰ ਲਗਭਗ 11 ਏਕੜ ਦੇ ਇਹ ਕਰੀਬ ਜ਼ਮੀਨ ਆ ਔਰ 8.5 ਕਰੋੜ ਰੁਪਏ ਜਿਹੜਾ ਇਹ ਤੇ ਖਰਚਾ ਆਇਆਗਾ ਅੱਜ ਸੀਲ ਡੀਡ ਰਜਿਸਟਰਡ ਹੋ ਚੁੱਕੀ ਹੈਗੀ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ ਸ਼੍ਰੀ ਗੁਰਬਖਸ਼ ਸਿੰਘ ਨੂੰ ਸਮਰਪਿਤ 650ਵਾਂ ਮਹਰਾ ਜਵਾਰ ਹੈਗਾ ਉਹਨੂੰ ਬੜੀ ਸ਼ਰਧਾਪੂਰਵਕ ਬੜੀ ਨਿਮਰਤਾ ਪੂਰਵਕ ਜਿਹੜਾ ਉਹਨੂੰ ਮਨਾਉਣਾਗਾ ਔਰ ਪੂਰਾ ਸਾਲ ਪਰ ਇਹ ਸਮਾਗਮ ਚੱਲਣਗੇ ਅੱਜ ਪਹਿਲੀ ਜਿਹੜੀ ਆ ਮੀਟਿੰਗ ਉਹ ਸਬ ਕਮੇਟੀ ਦੀ ਮੇਰੀ ਅਗਵਾਈ ਚ ਹੋਈ ਆ ਜਿਹਦੇ ਵਿੱਚ ਬਹੁਤ ਸਾਰੇ ਮਹਾਪੁਰਸ਼ ਬਹੁਤ ਸਾਰੇ ਵਿਦਵਾਨ ਸ਼ਾਮਲ ਹੋਏ ਜਿਨ੍ਹਾਂ ਤੋਂ ਵੱਖ-ਵੱਖ ਸੁਝਾਅ ਜਿਹੜੇ ਲੱਗੇ ਉਹ ਕਮੇਟੀ ਦੇ ਪ੍ਰਾਪਤ ਕੀਤੇ ਨੇ ਕਿ ਇਹ ਸਮਾਗਮ ਜਿਹੜੇ ਤੇ ਪੂਰਾ ਸਾਲ ਪਰ ਚੱਲਣਗੇ ਜਿਹਦੇ ਅੰਦਰ ਅਸੀਂ ਗੁਰੂ ਸਾਹਿਬਾਨ ਦੀਆਂ ਸਕਾਇਮਾਂ ਨੂੰ ਹਰ ਇੱਕ ਵਿਅਕਤੀ ਤੱਕ ਪਹੁੰਚਾਉਣਾ ਦਾ ਪੂਰਾ ਯਤਨ ਕਰਾਂਗੇ ਚਾਹੇ ਸਕੂਲ ਹੋਣ ਕਾਲਜ ਹੋਣ ਯੂਨੀਵਰਸਿਟੀਆਂ ਹੋਣ ਹਰ ਜਗ੍ਹਾ ਤੇ ਗੁਰੂ ਸਾਹਿਬਾਨ ਦੀਆਂ ਸਖਿਆਵਾਂ ਨੂੰ ਜਿਹੜਾ ਉਹ ਪਹੁੰਚਾਇਆ ਜਾਊਗਾ ਔਰ ਬਹੁਤ بڑے ਡਰੋਨ ਸ਼ੋ ਹੋਣਗੇ ਔਰ ਅਸੀਂ ਅੱਛੇ ਢੰਗ ਦੇ ਨਾਲ ਦਾ ਪੂਰੀ ਸਟੱਡੀ ਕਰ ਰਹੇ ਹਾਂ ਔਰ ਬਹੁਤ ਜਲਦ ਜਿਹੜਾ ਪ੍ਰੋਗਰਾਮ ਲੋਕਾਂ ਦੇ ਸਾਹਮਣੇ ਵੀ ਦੱਸਿਆ ਜਾਊਗਾ ਤਾਂ ਕਿ ਕਿਸ ਤਰ੍ਹਾਂ ਅਸੀਂ ਸਮਾਗ ਮੰਨਾਉਣ ਜਾ ਰਹੇ ਹਾਂ ਇਸ ਤੋਂ ਬਿਨਾ ਅੱਜ ਪੰਜਾਬ ਸਰਕਾਰ ਨੇ ਜੋ ਵਾਦਾ ਕੀਤਾ ਸੀਗਾ ਨਿਹਰਾ ਬੱਲਾਂ ਦੇ ਡੇੜੇ ਸੰਤ ਬਾਬਾ ਨਰਿੰਦਰਦਾਸ ਜੀ ਦਾ ਡੇਰਾ ਬੱਲਾਂ ਦੇ ਡੇੜੇ ਪਿੰਡ ਨੌਂਗਾਜਾ ਅਤੇ ਫਰੀਦਪੁਰ ਦੀ ਜਿਹੜੀ ਜ਼ਮੀਨ ਸੀਗੀ ਅੱਜ ਪੰਜਾਬ ਸਰਕਾਰ ਨੇ ਪਰਚੇਜ਼ ਕੀਤੀ ਆ ਖਰੀਦ ਕੀਤੀ ਆ ਜਿੱਥੇ ਸ਼੍ਰੀ ਗੁਰੂ ਵਿਦਾਸ ਬਾਣੀ ਐਂਡ ਸੈਂਟਰ ਜਿਹੜਾ ਬੜੇ ਜਲਦ ਸ਼ੁਰੂ ਹੋਊਗਾ ਅੱਜ ਉਸ ਜ਼ਮੀਨ ਦੀ ਰਜਿਸਟਰੀ ਜਿਹੜੀ ਆ ਪੰਜਾਬ ਸਰਕਾਰ ਦੇ ਨਾਂ ਤੇ ਹੋਈ ਆ ਸੋ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਬਧਾਈ ਦੇਣੀ ਚਾਹੁੰਦਾ ਕਿ ਕੋਈ ਕਾਫੀ ਲੰਬੇ ਅਸੇ ਤੋਂ ਪ੍ਰੋਜੈਕਟ ਜਿਹੜਾ ਪੈਂਡਿੰਗ ਪਿਆ ਸੀਗਾ ਅੱਜ ਸਰਦਾਰ ਭਗਵੰਤ ਸਿੰਘ ਮਾਝ ਦੀ ਗਵਾਹੀ ਇਸ ਪ੍ਰੋਜੈਕਟ ਨੂੰ ਜਿਹੜਾ ਉਹਦੀ ਸ਼ੁਰੂਆਤ ਹੋਈ ਆ ਅੱਜ ਸੇਲ ਡੀਡ ਰਜਿਸਟਰਡ ਹੋ ਚੁੱਕੀ ਆ ਔਰ ਲਗਭਗ 11 ਏਕੜ ਦੇ ਇਹ ਖਰੀਦ ਜ਼ਮੀਨ ਆ ਔਰ 8.5 ਕਰੋੜ ਰੁਪਏ ਜਿਹੜਾ ਇਹ ਤੇ ਖਰਚਾ ਆਇਆਗਾ ਅੱਜ ਸੀਲ ਜੀ ਰਜਿਸਟਰਡ ਹੋ ਚੁੱਕੀ ਹੈਗੀ ਸੋ ਬਹੁਤ ਜਲੜਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਸ ਗੁਰਵਾਣੀ ਅਧਿਆਨ ਸੈਂਟਰ ਦਾ ਜਿਹੜਾ ਉਦਘਾਟਨ ਕਰਕੇ ਜਾਣਗੇ ਸ਼੍ਰੀ ਗੁਰਬਦਾਸ ਬਾਣੀ ਜੀ ਦੇ ਅਧਿਆਨ ਸੈਂਟਰ ਦਾ ਜਿਹੜਾ ਦੀ ਪੱਥਰ ਰੱਖ ਕੇ ਜਾਣਗੇ ਬਹੁਤ ਜਲ ਜੜੀ ਆ ਅਸੀਂ ਉਹਦੀ ਡੇਟ ਵੀ ਅਨਾਉਂਸ ਕਰਾਂਗੇ ਸੋ ਮੇਰਾ ਕਹਿਣ ਦਾ ਪਾਬਾ ਕਿ ਪੂਰਾ 650ਵਾਂ ਬਰਾ ਸ਼੍ਰੀ ਗੁਰਦਾਸ ਜੀ ਦਾ 650ਵਾਂ ਬਰਾ ਗੁਰੂ ਸਹਿਬਾਨ ਨੂੰ ਸਮਰਪਿਤ ਹੋਊਗਾ ਔਰ ਪੂਰਾ ਸਾਲ ਪਰਸ ਲੱਗ ਬਣਗੇ ਔਰ ਜਿਸ ਤਰ੍ਹਾਂ ਦੀ ਕਮੇਟੀ ਜਿਹੜੀ ਆ ਸਾਨੂੰ ਸੀਅਸ ਕਰੂਗੀ ਉਸ ਦਾ ਪ੍ਰੋਗਰਾਮ ਉਹ ਲਿਖ ਕੇ ਜਾਣਗੇ